ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਗੋਲੀਆਂ ਚੱਲੀਆਂ ਨੇ, ਮੁੱਠਭੇੜ ਹੋਈ ਹੈ। ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹ ਰੇਡ ਕੀਤੀ ਗਈ ਸੀ। ਪੁਲਿਸ ਨੂੰ ਵੇਖ ਕੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਪੁਲਿਸ ਦੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਕਿ ਬਦਮਾਸ਼ ਚਿੰਟੂ ਅਤੇ ਉਸ ਦੇ ਤਿੰਨ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਵੇਲੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤਮਾਮ ਇਹਨਾਂ ਬਦਮਾਸ਼ਾਂ ਨੂੰ ਹਥਿਆਰਾਂ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਵਿਅਕਤੀ ਦੇ ਘਰ ਦੇ ਵਿੱਚ ਇਹਨਾਂ ਦੇ ਵੱਲੋਂ ਪਨਾਹ ਲਈ ਹੋਈ ਸੀ। ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ ਇਹ ਚਿੰਟੂ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਇਸ ਘਟਨਾਕ੍ਰਮ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲਿਸ ਨੂੰ ਵੇਖ ਕੇ ਬਦਮਾਸ਼ ਭੱਜਦੇ ਹੋਏ ਘਰ ਦੇ ਵਿੱਚ ਲੁਕਦੇ ਨੇ, ਪਰ ਪੁਲਿਸ ਅਧਿਕਾਰੀ ਉਹਨਾਂ ਦੇ ਪਿੱਛੇ ਭੱਜਦੇ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਇਹਨਾਂ ਨੂੰ ਫੜ ਲਿਆ ਜਾਂਦਾ ਹੈ। ਤਾਂ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ, ਪਰ ਪੁਲਿਸ ਦੇ ਵੱਲੋਂ ਜੋ ਹੈ ਜਵਾਬੀ ਕਾਰਵਾਈ ਕਰਕੇ ਬਚਾਅ ਕਰ ਲਿਆ ਜਾਂਦਾ ਹੈ ਤੇ ਇਹ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਚਿੰਟੂ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। jalandhar ਦੇ ਵਿੱਚ ਇੱਕ ਵੱਡਾ ਬਦਮਾਸ਼ ਮੰਨਿਆ ਜਾਂਦਾ ਹੈ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਕਿਸੇ ਨੂੰ ਕੋਈ ਸ਼ੱਕ ਨਾ ਪਵੇ, ਇੱਕ ਸਾਜਨ ਨਾਮ ਦੇ ਵਿਅਕਤੀ ਦੇ ਘਰ ਦੇ ਵਿੱਚ ਇਸ ਨੇ ਪਨਾਹ ਵੀ ਲਈ ਹੋਈ ਸੀ। ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਮੌਕੇ ਦੀ ਇਹ ਸੀਸੀਟੀਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਪੁਲਿਸ ਨੂੰ ਵੇਖ ਕੇ ਬਦਮਾਸ਼ ਭੱਜਦੇ ਨੇ ਤੇ ਨਾਲ ਫਾਇਰਿੰਗ ਵੀ ਕਰਦੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਜਵਾਬੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ ਪੰਜ ਛੇ ਸਾਡੇ ਵੱਲੋਂ ਹੋਏ, ਚਾਰ ਪੰਜ ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀਗੇ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ। ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ। ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ।
ਟੋਟਲ ਕਿੰਨੇ
ਐਦਾਂ ਹੀ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ ਕ੍ਰਾਈਮ ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਬੰਦੇ?
ਆਹ ਚਾਰ ਜਾਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਤੇ ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ।
ਤੇ ਕਿਹਦੇ ਘਰ
ਬਾਕੀ ਸਾਡੇ ਸੀਨੀਅਰ ਅਫਸਰ ਦੱਸਣਗੇ ਜੀ।
ਕਿਹਦੇ ਘਰ ਪਨਾਹ ਲਈ ਹੋਈ ਸੀ?
ਉਹ ਸਾਜਨ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ, ਸਰ, ਕੋਈ ਗੱਡੀ ਵੀ ਬਰਾਮਦ ਹੋਈ ਮੌਕੇ ਤੇ?
ਹਾਂ, ਗੱਡੀ ਇੱਕ ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲੇ ਆ ਜੀ।